ਟਰਾਲੀਆਂ ਚੋਰੀ ਮਾਮਲੇ ਦੇ ਵਿੱਚ ਫਸੇ ਆਮ ਆਦਮੀ ਪਾਰਟੀ ਦੇ ਖਾਸਮ ਖਾਸ Pankaj Pappu ਹੁਣ ਨਵਾਂ ਸੱਪ ਕੱਢ ਲਿਆਏ ਹੈ। ਉਹ Kirshanu ਦੇ ਉੱਪਰ ਵੱਡੇ ਸਵਾਲ ਦਾਗ ਰਹੇ ਹੈ। ਕਹਿੰਦੇ Kirshanu ਨੇ ਐਮਸੀ ਹਰਪ੍ਰੀਤ ਸਿੰਘ ਨਾਲ ਮਿਲ ਕੇ ਮੈਨੂੰ ਫਸਾਤਾ। ਦੂਸਰੇ ਪਾਸੇ ਆਮ ਆਦਮੀ ਪਾਰਟੀ ਉਹਨਾਂ ਨੂੰ ਪਾਰਟੀ ਚੋਂ ਨਹੀਂ ਕੱਢ ਰਹੀ ਸੀ, ਇਸੇ ਕਰਕੇ ਖੁਦ ਲਾਈਵ ਹੋ ਕੇ ਕਹਿੰਦੇ ਅੰਦਰ ਖਾਤੇ ਪਹਿਲਾਂ ਰਲਗੱਡ ਹੋ ਗਈ ਸੀ। ਰਲਗੱਡ ਹੋਣ ਤੋਂ ਬਾਅਦ ਖੁਦ ਨੂੰ ਪਾਰਟੀ ਦੇ ਵਿੱਚੋਂ ਕੱਢ ਲਿਆ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਆਖਰਕਾਰ Pankaj Pappu ਇੰਨਾ ਖਾਸਮ ਖਾਸ ਕਿਵੇਂ ਹੈ? ਇੰਨੀ ਨੇੜਤਾ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਨਾਲ, ਇੰਨੀ ਨੇੜਤਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕਿਵੇਂ ਹੈ Pankaj Pappu ਦੀ? ਤੇ ਆਖਰਕਾਰ ਹੁਣ ਜਿਹੜਾ ਨਵਾਂ ਮਾਮਲਾ Kirshanu ਦਾ ਉੱਠਿਆ, Kirshanu ਉਹੀ ਜਿਹੜਾ ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਫਸਿਆ ਸੀਗਾ, ਉਸ ਦੀ ਭੂਮਿਕਾ ਟਰਾਲੀਆਂ ਚੋਰੀ ਮਾਮਲੇ ਦੇ ਵਿੱਚ ਕਿਵੇਂ ਨਿਕਲ ਕੇ ਸਾਹਮਣੇ ਆ ਗਈ ਹੈ? ਕਿਉਂਕਿ Pankaj Pappu ਨੇ ਲਾਈਵ ਹੋ ਕੇ Kirshanu ਦਾ ਨਾਮ ਲੈ ਦਿੱਤਾ ਕਿ Kirshanu ਨੇ ਮੈਨੂੰ ਫਸਾ ਦਿੱਤਾ। ਸਮਝਾਂਗੇ ਪੂਰਾ ਮਾਮਲਾ ਡਿਟੇਲ ਦੇ ਵਿੱਚ, ਥੋੜਾ ਸਮਾਂ ਵੀਡੀਓ ਦੇ ਨਾਲ ਬਣੇ ਰਹੋ, ਇੱਕ ਇੱਕ ਚੀਜ਼ ਤੁਹਾਨੂੰ ਸਮਝ ਆ ਜਾਊਗੀ ਆਖਰਕਾਰ ਕੜੀ ਦੇ ਨਾਲ ਕੜੀ ਕਿਵੇਂ ਜੁੜ ਰਹੀ ਹੈ। ਮਾਰਚ ਮਹੀਨੇ ਦੇ ਵਿੱਚ ਕਿਸਾਨਾਂ ਦੇ ਉੱਪਰ ਪੁਲਿਸ ਦਾ ਕ੍ਰੈਕਡਾਊਨ ਹੁੰਦਾ ਹੈ। ਕ੍ਰੈਕਡਾਊਨ ਤੋਂ ਬਾਅਦ ਦੋਨਾਂ ਮੋਰਚਿਆਂ ਦੇ ਉੱਪਰ ਖਨੌਰੀ ਤੇ ਸ਼ੰਭੂ ਤੋਂ ਕਿਸਾਨਾਂ ਦੇ ਧਰਨੇ ਉੱਠ ਜਾਂਦੇ ਆ। ਉਸ ਤੋਂ ਬਾਅਦ ਕਿਸਾਨਾਂ ਦੇ ਗੰਭੀਰ ਇਲਜ਼ਾਮ ਲੱਗਦੇ ਆ ਕਿ ਸਾਡੀਆਂ ਟਰਾਲੀ ਚੋਰੀ ਹੋ ਗਈਆਂ, ਸਾਡਾ ਸਾਜੋ ਸਮਾਨ ਜਿਹੜਾ ਸ਼ੰਭੂ ਖਨੌਰੀ ਤੇ ਸੀ ਉਹ ਚੋਰੀ ਹੋ ਗਿਆ। ਲਗਭਗ ਹੁਣ ਕਿਸਾਨਾਂ ਨੇ ਲਿਸਟਾਂ ਵੀ ਤਿਆਰ ਕਰ ਲਈਆਂ। ਉਹ ਪੌਣੇ ਤਿੰਨ ਕਰੋੜ ਦਾ ਸਮਾਨ ਸੀਗਾ ਜਿਹੜਾ ਸ਼ੰਭੂ ਮੋਰਚੇ ਤੋਂ ਚੋਰੀ ਹੋਇਆ। ਜਦੋਂ ਕਿਸਾਨ ਜਾਂਚ ਕਰਦੇ ਆ ਉਹ ਸਾਰੇ ਚੀਜ਼ਾਂ ਦੀ, ਤਾਂ ਉਸ ਤੋਂ ਬਾਅਦ ਜਿਹੜੇ ਟਰਾਲੀਆਂ ਦੇ ਟਾਇਰ, ਟਰਾਲੀਆਂ ਦੀ ਐਂਗਲਾਂ, ਟਰਾਲੀਆਂ ਦੇ ਪੰਪ, ਇਹ ਸਾਰਾ ਸਮਾਨ ਜਿਹੜਾ ਇੱਕ ਵਰਕਸ਼ਾਪ ਤੋਂ ਮਿਲਦਾ, ਜਿਹੜੀ ਕਿ ਵਰਕਸ਼ਾਪ ਸ਼ੰਭੂ ਵਿਖੇ ਮੌਜੂਦ ਹੁੰਦੀ ਹੈ। ਜਦੋਂ ਜਾਂਚ ਕੀਤੀ ਜਾਂਦੀ ਤਾਂ ਪਤਾ ਲੱਗਦਾ ਹੈ ਉਹ ਵਰਕਸ਼ਾਪ Pankaj Pappu ਦੀ ਹੈ, ਜਿਹੜਾ ਕਿ ਸਟੀਲ ਦਾ ਕੰਮ ਕਰਦਾ ਹੈ, ਜਿਹੜਾ ਕਿ ਵੈਲਡਿੰਗ ਦਾ ਕੰਮ ਕਰਦਾ ਹੈ, ਮਤਲਬ ਕਿ ਵੈਲਡ ਕਰਕੇ ਸਮਾਨ, ਸਾਜੋ ਸਮਾਨ ਲੋਕਾਂ ਨੂੰ ਵੇਚਦਾ ਹੈ। ਤਾਂ ਸੁਭਾਵਿਕ ਤੌਰ ਤੇ ਸਿੱਧੇ ਤੌਰ ਤੇ ਕਨੈਕਟ ਹੋ ਰਿਹਾ ਸੀਗਾ ਕਿ ਇਹ ਉਸ ਵੈਲਡਿੰਗ ਵਾਲੇ ਦੀ ਵਰਕਸ਼ਾਪ ਹੈ ਜਿਸ ਨੇ ਕਿਸਾਨਾਂ ਦਾ ਸਮਾਨ ਚੋਰੀ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੇਚਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਹੋਰ ਜਾਂਚ ਕੀਤੀ ਜਾਂਦੀ ਹੈ, ਇਹ Pankaj Pappu ਨਿਕਲਦਾ ਹੈ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਪਤੀ। ਸੁਜਾਤਾ ਚਾਵਲਾ ਹੁਣ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਪ੍ਰਧਾਨ ਨਾਭਾ ਨਗਰ ਕੌਂਸਲ ਦੀ ਥਾਪਦਾ ਸੀ ਤੇ Pankaj Pappu ਵੀ ਖਾਸਮ ਖਾਸ ਨਿਕਲਦਾ ਹੈ ਆਮ ਆਦਮੀ ਪਾਰਟੀ ਦਾ। ਤੇ ਲੰਬਾ ਸਮਾਂ ਤਾਂ ਐਫ ਆਈ ਆਰ ਦਰਜ ਨਹੀਂ ਹੁੰਦੀ, ਤੇ ਫਿਰ ਕਿਸਾਨਾਂ ਦੇ ਦਬਾਅ ਤੋਂ ਬਾਅਦ ਜਦੋਂ ਐਫ ਆਈ ਆਰ ਦਰਜ ਹੁੰਦੀ ਹੈ ਤੇ ਫਿਰ Pankaj Pappu ਦਬਾਅ ਦੇ ਚੱਲਦੇ ਮਜਬੂਰੀ ਵਸ ਕਹਿੰਦੇ ਪ੍ਰਧਾਨਗੀ ਤੋਂ ਛੁੱਟੀ ਤੇ ਚਲੇ ਜਾਂਦੇ ਹੈ, ਪ੍ਰਧਾਨਗੀ ਤੋਂ ਲਾਂਭੇ ਹੋ ਜਾਂਦੇ, ਦੋ ਤਿੰਨ ਮਹੀਨੇ ਲਾਂਭੇ ਰਹਿੰਦੇ ਆ ਤੇ ਉਹ ਮਾਮਲਾ ਵੀ ਠੰਡਾ ਪੈ ਜਾਂਦਾ ਟਰਾਲੀਆਂ ਚੋਰੀ ਦਾ। ਹਾਲਾਂਕਿ ਉਸ ਦੌਰਾਨ ਕਈ ਟਰਾਲੀਆਂ ਦੇ ਪਾਰਟਸ ਹੋਰ ਮਿਲਦੇ ਆ ਤੇ ਕਿਸਾਨਾਂ ਨੂੰ ਸ਼ੱਕ ਸੀਗਾ ਕਿ ਜਿਹੜਾ ਪਾਰਟਸ ਸੀਗੇ Pankaj Pappu ਨੇ ਵੇਚ ਦਿੱਤੇ, ਤੇ ਹੌਲੀ ਹੌਲੀ ਇੱਕ ਪੁਲਿਸ ਏਜੰਸੀ ਵਾਂਗੂ ਕਿਸਾਨ ਇਨਵੈਸਟੀਗੇਟ ਕਰਦੇ ਆ, ਪੂਰਾ ਮਾਮਲਾ ਜਾਂਚ ਕਰਦੇ ਆ।
ਹਾਲਾਂਕਿ ਇਹ ਕੰਮ ਪੁਲਿਸ ਦਾ ਸੀ, ਪੁਲਿਸ ਨੇ ਜਾਂਚ ਨਹੀਂ ਕੀਤੀ, ਕਿਸਾਨ ਆਪਣੇ ਪੱਧਰ ਉੱਪਰ ਜਾਂਚ ਕਰਦੇ ਆ। ਪੁਲਿਸ ਨੇ ਇਸ ਕਰਕੇ ਜਾਂਚ ਨਹੀਂ ਕੀਤੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਸਮ ਖਾਸੀ Pankaj Pappu ਦਾ ਪੂਰਾ ਰੁਤਬਾ ਸੀਗਾ, ਉਹ ਵੀ ਤੁਹਾਨੂੰ ਆਖਰੀ ਦੇ ਵਿੱਚ ਜਾ ਕੇ ਕਲੀਅਰ ਹੋ ਜਾਊਗਾ ਕੀ ਰੁਤਬਾ ਸੀ Pankaj Pappu ਦਾ। ਤੇ ਬੀਤੇ ਦਿਨੀ ਪ੍ਰਸ਼ਾਸਨ ਨੂੰ ਲੈ ਕੇ ਨਗਰ ਕੌਂਸਲ ਦੇ ਦਫ਼ਤਰ ਨਾਭਾ ਪਹੁੰਚ ਜਾਂਦੇ ਆ। ਨਾਭਾ ਦੇ ਈਓ ਦੇ ਰਿਹਾਇਸ਼ ਦੇ ਉੱਪਰ ਜਦੋਂ ਖੁਦਾਈ ਕੀਤੀ ਜਾਂਦੀ ਹੈ ਤਾਂ ਉੱਥੋਂ ਫਿਰ ਹੋਰ ਐਂਗਲਾਂ ਮਿਲਦੀਆਂ, ਹੋਰ ਟਰਾਲੀਆਂ ਦਾ ਸਮਾਨ ਮਿਲਦਾ ਹੈ। ਤਾਂ ਫਿਰ ਜਦੋਂ ਈਓ ਨੂੰ ਸਵਾਲ ਕੀਤੇ ਜਾਂਦੇ ਆ ਵੀ ਦੱਸੋ ਇਹ ਸਮਾਨ ਤੁਹਾਡੇ ਦਫ਼ਤਰ ਦੇ ਵਿੱਚੋਂ ਨਿਕਲਿਆ, ਤਾਂ ਫਿਰ ਈਓ ਖੁਲਾਸੇ ਕਰਦਾ ਕਿ ਮੈਂ ਤਾਂ ਇਸ ਰਿਹਾਇਸ਼ ਦੇ ਵਿੱਚ ਰਹਿ ਹੀ ਨਹੀਂ ਰਿਹਾ ਸੀ, ਇਹ ਰਿਹਾਇਸ਼ Pankaj Pappu ਵਰਤ ਰਿਹਾ ਸੀਗਾ। Pankaj Pappu ਦੀ ਪਤਨੀ ਨਗਰ ਕੌਂਸਲ ਨਾਭਾ ਦੀ ਤਿੰਨ ਸਾਲ ਪ੍ਰਧਾਨ ਰਹੀ, ਉਹ ਵਰਤ ਰਹੇ ਸੀਗੇ। ਇੱਥੇ Pankaj Pappu ਦੁਆਰਾ ਆਊਟਸੋਰਸ ਕੀਤੇ ਕਹਿੰਦੇ ਮੁਲਾਜ਼ਮ ਰਹਿੰਦੇ ਸੀਗੇ ਤੇ ਆਪਣੀ ਵਰਕਸ਼ਾਪ ਦਾ ਸਮਾਨ ਵੀ ਥੋੜਾ ਬਹੁਤਾ ਇੱਥੇ ਲਿਆ ਕੇ ਰੱਖਦਾ ਸੀਗਾ। ਤੇ ਫਿਰ ਜਦੋਂ ਖੁਦਾਈ ਕੀਤੀ ਜਾਂਦੀ, ਸਮਾਨ ਨਿਕਲਦਾ ਟਰਾਲੀਆਂ ਦਾ, ਤਾਂ Pankaj Pappu ਫਸ ਜਾਂਦੇ ਆ। ਤੇ Pankaj Pappu ਉੱਥੇ ਕਹਿੰਦੇ ਆ ਕਿ ਇਹ ਤਾਂ ਮੈਂ ਨਗਰ ਕੌਂਸਲ ਵਾਸਤੇ ਜਿਹੜਾ ਸਮਾਨ ਲਿਆਂਦਾ ਸੀ ਕਬਾੜੀਏ ਤੋਂ ਉਹ ਸੀਗਾ, ਨਗਰ ਕੌਂਸਲ ਦੇ ਕੰਮਾਂ ਵਾਸਤੇ ਸਮਾਨ ਸੀਗਾ ਉਹ ਸੀਗਾ। ਤੇ ਫਿਰ ਮੈਂ Pankaj Pappu ਨੂੰ ਇਸ ਬਾਬਤ ਸਵਾਲ ਪੁੱਛਦਾ ਕਿ ਦੱਸੋ ਕਿ ਤੁਹਾਡੇ ਜਿਹੜੇ ਉੱਥੇ ਦਫ਼ਤਰ ਚੋਂ ਸਮਾਨ ਮਿਲੇ, ਜਿਹੜੀ ਤੁਹਾਡੇ ਰਿਹਾਇਸ਼ ਸੀ, ਆਮ ਆਦਮੀ ਪਾਰਟੀ ਦਾ ਦਫ਼ਤਰ ਬਣਾਇਆ ਸੀ, ਤਾਂ Pankaj Pappu ਇਸ ਦੇ ਵਿੱਚ ਜਵਾਬ ਦਿੰਦੇ ਆ ਕਿ ਮੈਂ ਤਾਂ ਤਿੰਨ ਮਹੀਨੇ ਤੋਂ ਅਸੀਂ ਤਾਂ ਪ੍ਰਧਾਨਗੀ ਤੋਂ ਲਾਂਭੇ, ਅਸੀਂ ਤਾਂ ਵਰਤਦੇ ਹੀ ਨਹੀਂ। ਤਾਂ ਫਿਰ ਮੈਂ ਕਿਹਾ ਕਿ ਕਿਸਾਨ ਤਾਂ ਕਹਿ ਰਿਹਾ ਕਿ ਤੁਸੀਂ ਪਹਿਲਾਂ ਦੱਬ ਦਿੱਤਾ ਉੱਥੇ ਜਦੋਂ ਤੁਸੀਂ ਪ੍ਰਧਾਨ ਹੁੰਦੇ ਸੀਗੇ, ਕਿਉਂਕਿ ਟਰਾਲੀਆਂ ਤਾਂ ਪਹਿਲਾਂ ਦੀ ਚੋਰੀ ਹੋਈਆਂ। ਤਾਂ ਉੱਥੇ Pankaj Pappu ਜਵਾਬ ਦਿੰਦੇ ਆ ਕਿ ਇਹ ਤਾਂ ਸਾਜ਼ਿਸ਼ ਹੈਗੀ ਹੈ, ਇਹ ਤਾਂ ਹਰਪ੍ਰੀਤ ਸਿੰਘ ਜਿਹੜੇ ਐਮਸੀ ਹੈ ਉਹਨੇ Kirshanu ਦੇ ਨਾਲ ਮਿਲ ਕੇ ਫਸਾ ਦਿੱਤਾ। Kirshanu ਦੇ ਨਾਲ ਮਿਲ ਕੇ ਕਿਵੇਂ ਫਸਾ ਦਿੱਤਾ? ਕਹਿੰਦੇ ਹਰਪ੍ਰੀਤ ਸਿੰਘ ਹੈ ਜਿਹੜਾ ਉਹ Kirshanu ਦਾ ਖਾਸਮ ਖਾਸ ਹੈ ਤੇ ਉਸ ਨੂੰ ਮੈਂ ਫੋਨ ਤੇ ਕਈ ਵਾਰ ਗੱਲਬਾਤ ਕਰਦੇ ਹੋਏ Kirshanu ਦੇ ਨਾਲ ਸੁਣਿਆ ਕਿ ਤੁਸੀਂ ਰੇਡ ਕਦੋਂ ਕਰੋਗੇ Pankaj Pappu ਤੇ, ਤੁਸੀਂ Pankaj Pappu ਦੀ ਗ੍ਰਿਫਤਾਰੀ ਕਦੋਂ ਕਰਵਾਓਗੇ, ਕਿਉਂਕਿ Kirshanu ਦੇ ਤਾਂ ਅਫਸਰਾਂ ਦੇ ਨਾਲ ਲਿੰਕ ਸੀਗੇ ਤੇ ਹਰਪ੍ਰੀਤ ਸਿੰਘ ਐਮਸੀ Kirshanu ਦਾ ਖਾਸਮ ਖਾਸ ਤੇ ਹਰਪ੍ਰੀਤ ਨੇ Kirshanu ਨੂੰ ਕਹਿ ਕੇ ਅਫਸਰਾਂ ਤੋਂ ਐਫ ਆਈ ਆਰ ਦਰਜ ਕਰਵਾਈ ਤੇ ਮੈਨੂੰ ਫਸਾਉਣ ਦੀ ਪੂਰੀ ਤਿਆਰੀ ਕਰ ਲਿੱਤੀ। ਹੁਣ Pankaj Pappu ਦੇ ਇੱਥੇ ਦੋ ਬਿਆਨ ਨਿਕਲ ਕੇ ਸਾਹਮਣੇ ਆਉਂਦੇ ਜਿਹੜੇ ਕਿ ਕੰਟਰਾਡਿਕਟਡ ਹੈ। ਇੱਕ ਕਿ ਇੱਕ ਤਾਂ ਮੈਂ ਸਮਾਨ ਕਬਾੜੀਏ ਤੋਂ ਲੈ ਕੇ ਆਇਆ ਨਗਰ ਕੌਂਸਲ ਦੇ ਕੰਮਾਂ ਵਾਸਤੇ, ਦੂਸਰੇ ਪਾਸੇ ਕਹਿ ਰਹੇ ਕਿ ਹਰਪ੍ਰੀਤ ਐਮਸੀ ਨੇ ਮੈਨੂੰ ਫਸਾ ਦਿੱਤਾ। ਤੇ ਆਖਰਕਾਰ ਉੱਥੇ ਸਮਾਨ ਦੱਬ ਕਿਹਨੇ ਦਿੱਤਾ? ਕਿ ਹਰਪ੍ਰੀਤ ਐਮਸੀ ਨੇ ਦੱਬ ਦਿੱਤਾ ਜਾਂ ਤੁਸੀਂ ਸਮਾਨ ਆਪਣੀ ਵਰਕਸ਼ਾਪ ਵਾਸਤੇ ਜਾਂ ਨਗਰ ਕੌਂਸਲ ਦੇ ਕੰਮਾਂ ਵਾਸਤੇ ਲੈ ਕੇ ਆਏ ਹੋ? Pankaj Pappu ਕਈ ਤਰ੍ਹਾਂ ਦੇ ਬਿਆਨ ਬਦਲ ਰਹੇ ਆ, ਪਰ ਹੁਣ ਬੀਤੇ ਦਿਨੀ Pankaj Pappu ਇਸੇ ਚੀਜ਼ ਨੂੰ ਲੈ ਕੇ ਲਾਈਵ ਹੁੰਦੇ ਆ, ਉਹ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਛੱਡਣ ਦਾ ਐਲਾਨ ਕਰ ਦਿੰਦੇ ਆ ਤੇ ਕਹਿੰਦੇ ਆ ਕਿ ਹੁਣ ਮੈਨੂੰ ਪਾਰਟੀ ਜਦੋਂ ਪਾਕ ਸਾਫ ਕਹਿ ਦੂਗੀ, ਜਦੋਂ ਪਾਰਟੀ ਮੈਨੂੰ ਕਲੀਨ ਚਿੱਟ ਦੇ ਦੂਗੀ ਤੇ ਮੈਂ ਉਦੋਂ ਹੀ ਪਾਰਟੀ ਚ ਆਉਂਗਾ। ਉਹ ਕਹਿੰਦੇ ਕਿ ਮੇਰੇ ਕਰਕੇ ਪਾਰਟੀ ਦੀ ਬਦਨਾਮੀ ਹੋ ਰਹੀ ਹੈ, ਮੇਰੇ ਕਰਕੇ ਵਿਧਾਇਕ ਦੀ ਬਦਨਾਮੀ ਹੋ ਰਹੀ ਹੈ। ਪਰ ਤੁਸੀਂ ਇਹ ਦਰਿਆਦਿਲੀ ਦੇਖੋ ਆਮ ਆਦਮੀ ਪਾਰਟੀ ਦੀ, ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ, ਸਾਰੀਆਂ ਚੀਜ਼ਾਂ ਵਰਤਣ ਤੋਂ ਬਾਅਦ ਵੀ, ਉਸ ਤੋਂ ਬਾਅਦ ਹੁਣ ਸਮਾਨ ਉਸ ਦੀ ਰਿਹਾਇਸ਼ 'ਚ ਮਿਲਣ ਤੋਂ ਬਾਅਦ ਵੀ ਗ੍ਰਿਫਤਾਰੀ ਉਸ ਦੀ ਨਹੀਂ ਕੀਤੀ ਜਾ ਰਹੀ। ਤੇ ਹੁਣ ਜਦੋਂ ਪੁੱਛਿਆ ਗਿਆ ਸਵਾਲ ਕਿ ਤੁਸੀਂ ਪਾਰਟੀ ਦੇ ਵਿੱਚੋਂ ਕੱਢਿਆ ਨਹੀਂ Pankaj Pappu, ਤਾਂ ਬਲਤੇਜ ਪੰਨੂ ਕਹਿੰਦੇ ਆ ਕਿ ਇਸ ਤਾਂ ਉਹਨੂੰ ਪਹਿਲਾਂ ਹੀ ਕੱਢ ਦਿੱਤਾ।
ਤੇ ਜਦੋਂ ਮੈਂ Pankaj Pappu ਨੂੰ ਇਸ ਬਾਬਤ ਪੁੱਛਦਾ ਕਿ ਤੁਸੀਂ ਪਾਰਟੀ ਦੇ ਵਿੱਚੋਂ ਸਸਪੈਂਡ ਹੋ ਗਏ ਹੋ, ਉਹ ਕਹਿੰਦੇ ਪਹਿਲਾਂ ਮੈਂ ਪਾਰਟੀ ਛੱਡੀ ਹੈ, ਉਸ ਤੋਂ ਬਾਅਦ ਮੈਨੂੰ ਕੱਲ ਸ਼ਾਮੀ ਹਰਚੰਦ ਬਰਸਟ ਜਿਹੜੇ ਕਹਿੰਦੇ ਜਨਰਲ ਸਕੱਤਰ ਹੈਗੇ ਆ ਪਾਰਟੀ ਦੇ, ਉਹਨਾਂ ਦਾ ਲੈਟਰ ਆਇਆ ਮੈਨੂੰ ਕਿ ਤੁਸੀਂ ਪਾਰਟੀ ਦੇ ਵਿੱਚੋਂ ਸਸਪੈਂਡ ਹੋ। ਤੇ ਹੁਣ ਇੱਥੇ ਸਵਾਲ ਕੰਟਰਾਡਿਕਟ ਫਿਰ ਹੋ ਜਾਂਦਾ ਕਿ ਜਨਰਲ ਸਕੱਤਰ ਤਾਂ ਹੁਣ ਬਲਤੇਜ ਪੰਨੂ ਹੈ, ਲੈਟਰ ਹੈਡ ਹਰਚੰਦ ਬਰਸਟ ਦੀ ਆ ਰਹੀ ਹੈ, ਕਿ ਬੈਕ ਡੇਟ ਦੇ ਵਿੱਚ ਜਾ ਕੇ ਉਸ ਨੂੰ ਤੁਸੀਂ ਸਸਪੈਂਡ ਕਰ ਦਿੱਤਾ ਕਿ ਪਿੱਛੇ ਜਾ ਕੇ ਸਸਪੈਂਡ ਕਰ ਦਿੱਤਾ? ਲੈਟਰ ਤੁਸੀਂ ਕੱਲ ਭੇਜ ਰਹੇ ਹੋ, ਸਸਪੈਂਡ ਤੁਸੀਂ ਕਹਿੰਦੇ ਹੋ ਅਸੀਂ ਪਹਿਲਾਂ ਕਰ ਦਿੱਤਾ ਉਸ ਨੂੰ। ਕਿ ਹੁਣ ਆਮ ਆਦਮੀ ਪਾਰਟੀ ਦੇ ਨਾਲ ਰਲਗੜ ਹੋ ਗਈ ਹੈ? ਪਹਿਲਾਂ ਅੰਦਰ ਖਾਤੇ ਸਹਿਮਤੀ ਕਰ ਲਈ ਕਿ ਤੁਸੀਂ ਆਪਣੇ ਆਪ ਪਾਰਟੀ ਤੋਂ ਅਲਵਿਦਾ ਕਹਿ ਦਿਓ ਜਾਂ ਆਪਣੇ ਆਪ ਲਾਂਭੇ ਹੋ ਜਾਓ, ਜਿੰਨਾ ਸਮਾਂ ਇਹ ਰੋਲਾ ਗੋਲਾ ਚੱਲ ਰਿਹਾ ਹੈ, ਜਿੰਨਾ ਸਮਾਂ ਇਹ ਇਲਜ਼ਾਮ ਤਰਾਸ਼ੀਆਂ ਇਲਜ਼ਾਮਬਾਜ਼ੀਆਂ ਚੱਲ ਰਹੀਆਂ। ਮੈਂ ਤੁਹਾਨੂੰ ਇਹ ਵੀ ਦੱਸਦਾ ਕਿ Pankaj Pappu ਕੋਈ ਆਮ ਵਿਅਕਤੀ ਨਹੀਂ ਹੈ, Pankaj Pappu ਬੜਾ ਖਾਸ ਵਿਅਕਤੀ ਹੈ। ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਹੀਂ, ਇਹ ਪਹਿਲਾਂ ਦੀ ਸਰਕਾਰਾਂ ਦਾ ਵੀ, ਕਿਉਂਕਿ ਪਹਿਲਾਂ ਕਾਂਗਰਸ 'ਚ ਹੁੰਦੇ ਸੀਗੇ, ਸਾਧੂ ਸਿੰਘ ਧਰਮਸੋਤ ਦੇ ਵੀ ਖਾਸਮ ਖਾਸ ਸੀਗੇ। ਸਾਧੂ ਸਿੰਘ ਧਰਮਸੋਤ ਤਾਂ ਖੁਦ ਫਸੇ ਬੈਠੇ ਕਈ ਤਰ੍ਹਾਂ ਦੇ ਘੁਟਾਲਿਆਂ ਦੇ ਮਾਮਲੇ ਦੇ ਵਿੱਚ, ਤੇ Pankaj Pappu ਵੀ ਹੁਣ ਫਸੇ ਹੈਗੇ ਆ। ਤੇ ਇਹ Pankaj Pappu ਉਹੀ Pankaj Pappu ਹੈ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਕਿਸੇ ਵਕਤ ਗੈਸਟ ਹੁੰਦਾ ਹੈ। ਮਤਲਬ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਆਪਣੀ ਐਨੀਵਰਸਰੀ ਮਨਾਉਂਦੇ ਆ ਤਾਂ ਉਸ ਦੇ ਵਿੱਚ Pankaj Pappu ਸ਼ਮੂਲੀਅਤ ਕਰਦਾ ਹੈ, ਉਸ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਦਿਖਦਾ ਹੈ, ਉਸ ਦੇ ਵਿੱਚ ਰਾਘਵ ਚੱਢਾ ਦੇ ਨਾਲ ਦਿਖਦਾ ਹੈ। ਜਿਹੜਾ ਕਿ Pankaj Pappu ਕਿਸੇ ਅਹੁਦੇ ਤੇ ਮੌਜੂਦ ਨਹੀਂ ਹੈਗਾ, ਜਿਹੜਾ ਕਿ Pankaj Pappu ਨਾ ਤਾਂ ਐਮਐਲਏ ਹੈ ਕੋਈ, ਨਾ ਹੀ ਕੋਈ ਰਿਸ਼ਤੇਦਾਰ ਹੈ, ਫਿਰ ਵੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਐਨੀਵਰਸਰੀ ਦੇ ਵਿੱਚ ਸ਼ਮੂਲੀਅਤ ਕਰਦਾ ਹੈ, ਤਾਂ ਸੁਭਾਵਿਕ ਤੌਰ ਤੇ ਖਾਸਮ ਖਾਸ ਹੀ ਹੈਗਾ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਉਸੇ ਫੰਕਸ਼ਨ ਦੀਆਂ ਹੈਗੀਆਂ, ਇਹ ਉਸੇ ਐਨੀਵਰਸਰੀ ਦੀ ਹੈਗੀਆਂ ਜਿਸ ਦੇ ਵਿੱਚ Pankaj Pappu ਸ਼ਮੂਲੀਅਤ ਕਰਦਾ ਹੈ। ਤੇ ਉਹ ਜਿਹੜੀ ਸਾਧੂ ਸਿੰਘ ਧਰਮਸੋਤ ਦੇ ਨਾਲ ਤਸਵੀਰ ਦੇਖ ਰਹੇ ਹੋ, ਇਹ ਵੀ ਦਿਖਾਉਂਦਾ ਕਿ ਕਿਵੇਂ ਇਹ ਸਾਰੀਆਂ ਪਾਰਟੀਆਂ ਦੇ ਵਿੱਚ ਖਾਸਮ ਖਾਸ ਰਹਿੰਦਾ। ਤੇ ਹੁਣ ਜਿਹੜਾ ਸਟੀਲ ਚੋਰੀ ਦਾ ਮਾਮਲਾ ਹੈਗਾ, ਜਿਹੜਾ ਕਿ ਲੋਹਾ ਚੋਰੀ ਦਾ ਮਾਮਲਾ ਹੈਗਾ Pankaj Pappu ਦੇ ਨਾਲ, ਆਖਰਕਾਰ Pankaj Pappu ਨੇ ਲੋਹਾ ਕਿਉਂ ਚੋਰੀ ਕੀਤਾ ਜਾਂ ਕਿਸਾਨਾਂ ਦੀ ਟਰਾਲੀਆਂ ਕਿਉਂ ਚੋਰੀ ਕੀਤੀਆਂ, ਇਹ ਕਿਸਾਨ ਇਸ ਦਾ ਜਵਾਬ ਦਿੰਦੇ ਹੈਗੇ ਆ। ਕਹਿੰਦੇ Pankaj Pappu ਦਾ ਖੁਦ ਦਾ ਸਟੀਲ ਦਾ ਕੰਮ ਹੈਗਾ, ਇਸੇ ਕਰਕੇ ਵੈਲਡਿੰਗ ਦਾ ਕੰਮ ਹੈਗਾ, ਉਹ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰਕੇ ਵੈਲਡ ਕਰਕੇ ਲੋਕਾਂ ਨੂੰ ਅੱਗੇ ਵੇਚਦਾ ਹੈਗਾ Pankaj Pappu। ਇੱਥੋਂ ਤੱਕ ਹੀ ਕਿਸਾਨ ਇਲਜ਼ਾਮ ਲਾਉਂਦੇ, ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਕਹਿੰਦੇ ਕਿ Pankaj Pappu ਦੇ ਜਿਹੜੇ ਸਬੰਧ ਆ ਉੱਪਰ ਤੱਕ ਹੈਗੇ ਆ ਤੇ ਇਹ ਜਿਹੜਾ ਪੈਸਾ ਕਬਾੜ ਦਾ ਉੱਪਰ ਤੱਕ ਜਾਂਦਾ ਹੈਗਾ, ਉੱਪਰ ਤੱਕ ਇਹ ਜਿਹੜਾ ਸਕ੍ਰੈਪ ਟਰਾਲੀਆਂ ਦਾ ਹੈ ਉੱਪਰ ਤੱਕ ਚੜਾਵਾ ਚੜਦਾ, ਇਸੇ ਕਰਕੇ ਕਾਰਵਾਈ ਉਹਨਾਂ ਉੱਪਰ ਨਹੀਂ ਹੋ ਰਹੀ ਹੁਣ ਤੱਕ। ਤੇ ਹੁਣ ਕਹਿੰਦੇ ਕਿਸਾਨ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਐਸਐਸਪੀ ਦੇ ਦਫ਼ਤਰ ਘੇਰਾਂਗੇ, ਅਸੀਂ ਉਸ ਤੋਂ ਬਾਅਦ ਰੇਲਾਂ ਜਾਮ ਕਰ ਦਾਂਗੇ। ਤੇ ਮਜਬੂਰੀ ਵਸ ਕਹਿੰਦੇ ਆਮ ਆਦਮੀ ਪਾਰਟੀ ਨੇ ਹੁਣ ਬੀਤੇ ਦਿਨ ਲੈਟਰ ਕੱਢ ਕੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ। ਪਰ ਕਿਸਾਨ ਤਾਂ ਮੰਗ ਕਰ ਰਹੇ ਆ ਕਿ Pankaj Pappu ਦੀ ਗ੍ਰਿਫਤਾਰੀ ਹੋਵੇ, Pankaj Pappu ਦੇ ਉੱਪਰ ਵੱਡੀ ਕਾਰਵਾਈ ਹੋਵੇ। ਹੁਣ ਆਖਰਕਾਰ ਕੀ ਆਮ ਆਦਮੀ ਪਾਰਟੀ Pankaj Pappu ਦੇ ਉੱਪਰ ਕਾਰਵਾਈ ਕਰੂਗੀ? ਸਰਕਾਰ Pankaj Pappu ਦੇ ਉੱਪਰ ਕਾਰਵਾਈ ਕਰੂਗੀ? ਜੇਕਰ ਕਾਰਵਾਈ ਕਰਦੀ ਹੈ ਤਾਂ ਕਈ ਹੋਰ ਵੱਡੇ ਵੱਡੇ ਲੀਡਰ ਇਸ ਦੇ ਵਿੱਚ ਫਸ ਸਕਦੇ, ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।